ਾਂ ਦੇ ਉੱਤੇ ਜਮਾਰ ਵੀਜੀ ਆ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ ਤੁਸੀਂ ਦੱਸਣੀ ਹੈ ਠੀਕ ਹੈ ਲੱਗ ਨਹੀਂ ਵੀ ਹੋ ਜੂ ਜਾਂ ਨਹੀਂ ਹੋ ਜੂ ਪਰ ਇੱਕ ਸੋਨੂੰ ਦੱਸਦਾ ਵੀ ਇਹ ਹੋਗੀ ਦਾ ਕੰਮਜਾਪ ਹੋ ਜੂ ਅਹੀਂ ਦਾ ਬਾਈ ਸੋਨੂੰ ਅਗਲੀਆਂ ਵੀਡੀਓ ਤੇ ਦੇਖਣ ਨੂੰ ਮਿਲ ਜੂਗਾ ਵੀ ਕੰਮਜਾਪ ਹੁੰਦੀ ਹੈ ਜਾਂ ਨਹੀਂ ਹੁੰਦੀ ਪਰ ਦੇਖਾਂਗੇ ਤਿਆਰਪਾ ਕਰਕੇ ਕੀ ਕਿਉਂਕਿ ਪੱਠੇ ਬੀਜਨੇ ਆਪਾਂ ਮੱਕੀ ਖੜੀ ਰੂਗੀ ਤੇ ਵਿਚਾਲੇ ਵਿਚਾਲੇ ਜਮਾਰ ਵੱਢ ਲਾਂਗੇ ਠੀਕ ਹੈ ਲੱਗ ਨਹੀਂ ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਹੋ ਜੂ ਜਾਂ ਨਹੀਂ ਹੋ ਜੂ ਕਈ ਵੀਰਾਂ ਨੇ ਪਹਿਲਾਂ ਬੀਜ ਕੇ ਦੇਖੀ ਐਕਸਪੀਰੀਅੰਸ ਕਰਕੇ ਦੇਖਿਆ ਉਹ ਆਪਾਂ ਪਹਿਲੀ ਈਅਰ ਕਰਨ ਲੱਗੇ ਆ ਬਾਈ ਠੀਕ ਹੈ ਨਾ ਤੇ ਦੱਸਿਓ ਜਰੂਰ ਤੇ ਆਪਾਂ ਆਉਣ ਵਾਲੀਆਂ ਵੀਡੀਓ ਦੇਖਿਓ ਆਪਣੀਆਂ ਤੇ ਆਪਾਂ ਤੁਹਾਨੂੰ ਐ ਵੀ ਦੱਸਾਂਗੇ ਵੀ ਹੁੰਦੀ ਆ ਜਾਂ ਨਹੀਂ ਹੁੰਦੀ ਕਿਵੇਂ ਕੀ ਗੱਲਬਾਤ ਆ ਸਾਰੀ ਠੀਕ ਹੈ ਲੱਗਣੀ ਪਤਾ ਲੱਗ ਜੂ ਸੋਨੂੰ ਵੀ ਵੀ ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ ਤੇ ਦਿਖਾਵਾਂਗੇ ਤੁਹਾਨੂੰ ਹੰਡਾ ਟਰੈਕਟਰ ਵਾਲਾ ਕਹਿੰਦੇ ਮੱਕੀ ਤੇ ਜਮਾਹਰ ਇਕੱਠੀ ਬੀਜਦਾ